ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪਣੇ ਚੈਨਲ ਦੁਆਰਾ ਤੁਹਾਨੂੰ ਰਾਸ਼ਨ ਕਾਰਡ, ਪੰਜਾਬ ਰਾਜ ਬਿਜਲੀ ਬੋਰਡ ਜਾਂ ਫਿਰ ਸਰਕਾਰੀ ਸਕੀਮਾਂ, ਸਰਕਾਰੀ ਨੌਕਰੀਆਂ ਬਾਰੇ ਜਾਣਕਾਰੀ ਜਿਹੜੀ ਹੈ ਸਾਡੇ ਚੈਨਲ ਤੇ ਉੱਤੇ ਤੁਹਾਨੂੰ ਨਿਤ ਦਿਨ ਰੋਜ਼ਾਨਾ ਜਿਹੜੀ ਅਪਡੇਟ ਕਰਦੇ ਰਹਿੰਦੇ ਹਾਂ। ਸੋ ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਹੋਵੇਗਾ ਸ਼ੇਅਰ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਅਪਡੇਟ ਬਾਰੇ ਗੱਲ ਕਰਦੇ ਹਾਂ। ਬਿਜਲੀ ਲੋਡ ਜੇਕਰ ਤੁਸੀਂ ਵਧਾਉਣ ਲਈ ਸੋਚ ਰਹੇ ਹੋ, ਬਿਜਲੀ ਲੋਡ ਹੈ ਜਿਹੜਾ ਆਪਣਾ ਉਹ ਤੁਸੀਂ ਵਧਾ ਸਕਦੇ ਹੋ। ਹੁਣ ਜਿਹੜੀ ਇਹਦੇ ਮਿਆਦ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਭਾਵ ਕਿ ਜੇਕਰ ਤੁਸੀਂ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਲੋਡ ਵਧਾਉਣ ਦੀ ਸੋਚ ਰਹੇ ਹੋ, ਪਹਿਲਾਂ ਜਿਹੜੀ ਜਿਹੜੀ ਤਾਰੀਖ ਰੱਖੀ ਗਈ ਸੀ ਉਹ ਤੇਈ ਜੁਲਾਈ ਸੀ। ਜਿਹੜੀ ਇਹ ਸਕੀਮ ਸ਼ੁਰੂ ਕੀਤੀ ਗਈ ਸੀ ਉਹ ਗਿਆਰਾਂ ਮਾਰਚ ਤੋਂ ਸ਼ੁਰੂ ਕੀਤੀ ਗਈ ਹੈ ਤੇ ਫਿਰ ਤੇਈ ਜੁਲਾਈ ਤੱਕ ਵਧਾਈ ਗਈ ਸੀ। ਹੁਣ ਜਿਹੜੀ ਹੋਰ ਲੋਕਾਂ ਦੀ ਮੰਗ ਨੂੰ ਲੈ ਕੇ ਬਾਈ ਅਗਸਤ ਤੱਕ ਇਹ ਜਿਹੜੀ ਮਿਆਦ ਹੈ ਇਹਦੀ ਕਰ ਦਿੱਤੀ ਗਈ ਹੈ। ਬਾਈ ਅਗਸਤ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਪਣਾ ਲੋਡ ਜਿਹੜਾ ਉਹ ਵਧਾ ਸਕੋਗੇ। ਸੋ ਜਿਨ੍ਹਾਂ ਨੇ ਹਾਲੇ ਵੀ ਆਪਣਾ ਬਿਜਲੀ ਦਾ ਲੋਡ ਨਹੀਂ ਵਧਾਇਆ ਤਾਂ ਉਹ ਅੱਜ ਵੀ ਜਾ ਕੇ P S P C L ਦਫ਼ਤਰ ਦੇ ਵਿੱਚ ਜਾ ਕੇ ਜਿਹੜਾ ਫਾਰਮ ਨੇ ਉਹ ਭਰ ਸਕਦੇ ਹੋ, ਆਪਣੇ ਜਿਹੜੇ ਵੈਲਿਡ ਡਾਕੂਮੈਂਟ ਨੇ ਉਹ ਜਮ੍ਹਾਂ ਕਰਵਾ ਸਕਦੇ ਹੋ ਤਾਂ ਕਿ ਤੁਹਾਡਾ ਜਿਹੜਾ ਲੋਡ ਹੈ ਉਹ ਬਿਜਲੀ ਬੋਰਡ ਵੱਲੋਂ ਵਧਾਇਆ ਜਾ ਸਕੇ। ਸੋ ਇਹ ਜਿਹੜਾ ਖਪਤਕਾਰਾਂ ਵੱਲੋਂ ਬਿਜਲੀ ਦੀ ਲੋਡ ਵਧਾਉਣ ਲਈ ਸਕੀਮ ਜਿਹੜੀ ਹੈ ਉਹ ਗੌਰਮੈਂਟ ਵੱਲੋਂ ਸ਼ੁਰੂ ਕੀਤੀ ਗਈ ਸੀ, ਜਿਹੜੇ ਕਿ ਮੁੱਖ ਦਫ਼ਤਰ ਵੱਲੋਂ ਜਾਰੀ ਪੱਤਰ ਰਾਹੀਂ ਆਪਣੇ ਗੈਰ ਰਿਹਾਇਸ਼ੀ, ਵਪਾਰਕ, ਘਰੇਲੂ ਤੇ ਖੇਤੀਬਾੜੀ ਟਿਊਬਵੈੱਲ ਖਪਤਕਾਰਾਂ ਲਈ ਜਿਹੜਾ ਬਾਈ ਅਗਸਤ ਤੱਕ ਇਸ ਸਕੀਮ ਦਾ ਜਿਹੜਾ ਉਹ ਵਾਧਾ ਕਰ ਦਿੱਤਾ ਗਿਆ। ਜੇਕਰ ਤੁਸੀਂ ਆਪਣੇ ਬਿਜਲੀ ਲੋਡ ਵਧਾਉਣ ਲਈ ਅਰਜ਼ੀਆਂ ਦੇਣ ਲਈ ਬਿਜਲੀ ਸਾਂਝ ਕੇਂਦਰ ਦੇ ਗੇੜੇ ਮਾਰ ਰਹੇ ਹੋ ਤੇ ਤੁਹਾਨੂੰ ਹੁਣ ਵੀ ਜਿਹੜਾ ਮੌਕਾ ਹੈ ਉਹ ਦੁਬਾਰਾ ਗੌਰਮੈਂਟ ਨੇ ਦਿੱਤਾ ਹੈ। ਬਾਈ ਅਗਸਤ ਦੋ ਹਜ਼ਾਰ ਚੌਵੀ ਤੱਕ ਤੁਸੀਂ ਫਿਰ ਤੋਂ ਲੋਡ ਜਿਹੜਾ ਉਹ ਵਧਾਉਣ ਦੀ ਅਰਜ਼ੀ ਦੇ ਸਕਦੇ ਹੋ। ਸੋ ਅਪਡੇਟ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।